ਸਤਿ ਸ੍ਰੀ ਅਕਾਲ ਦੋਸਤੋ, ਕਿਵੇਂ ਤੁਸੀਂ? ਆਸ਼ਾ ਕਰਦਾ ਕਿ ਵਧੀਆ ਹੋਵੋਗੇ। ਮੈਂ ਮਨਜੋਤ ਸਿੰਘ ਤੇ ਅੱਜ ਮੈਂ ਤੁਹਾਨੂੰ ਦੱਸਾਂਗਾ Need Feed Marketing Private Limited ਦਾ ਬਿਜ਼ਨਸ ਪਲਾਨ Punjabi ਵਿੱਚ। ਸੋ ਦੋਸਤੋ, ਜ਼ਿਆਦਾ ਦੇਰੀ ਨਾ ਕਰਦੇ ਹੋਏ ਫਟਾਫਟ ਚੱਲਦੇ ਆਪਾਂ ਆਪਣੀ ਕੰਪਿਊਟਰ ਸਕਰੀਨ ਤੇ।
ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ India's leading directselling company Need Feed Marketing Private Limited ਦੇ ਇਸ ਬਿਜ਼ਨਸ ਪਲਾਨ ਸੀਰੀਜ਼ ਵਿੱਚ, ਜਿਸ ਵਿੱਚ ਕਿ ਅੱਜ ਆਪਾਂ Need Feed Marketing Private Limited ਦੇ ਬਿਜ਼ਨਸ ਪਲਾਨ ਦੀ ਗੱਲ ਕਰਦੇ ਹਾਂ। ਸੋ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ Need Feed Marketing Private Limited ਦੀ ਗ੍ਰੇਟ ਪਰਸਨੈਲਿਟੀਜ਼ ਬਾਰੇ, ਜੋ ਕਿ ਆਪਣਾ ਸ਼੍ਰੀ ਪਵਨਦੀਪ ਅਰੋੜਾ ਸਰ ਨੇ, ਜੋ ਕਿ ਕੰਪਨੀ ਦੇ ਮੈਨੇਜਿੰਗ ਡਾਇਰੈਕਟਰ ਐਮ ਡੀ ਨੇ, ਐਂਡ ਸਰਦਾਰ ਸੁਖਜੀਤ ਸਿੰਘ ਉੱਪਲ ਸਰ, ਜੋ ਕਿ ਕੰਪਨੀ ਦੇ ਡਾਇਰੈਕਟਰ ਨੇ। ਤੇ ਇਹਨਾਂ ਦੋ ਗ੍ਰੇਟ ਪਰਸਨੈਲਿਟੀਜ਼ ਦਾ ਇੱਕ ਵਿਜ਼ਨ ਹੈ ਕਿ ਭਾਰਤ ਦੇ ਹਰੇਕ ਨਾਗਰਿਕ ਨੂੰ ਇੱਕ ਚੰਗੀ ਸਿਹਤ ਤੇ ਨਾਲ ਨਾਲ ਚੰਗੀ ਇਨਕਮ ਦੋਨੋਂ ਪ੍ਰੋਵਾਈਡ ਕਰਨੀ ਆ Need Feed Marketing Private Limited ਦੇ ਇਸ ਪਲੇਟਫਾਰਮ ਦੇ ਥਰੂ। ਸੋ ਆਪਾਂ ਅੱਗੇ ਗੱਲ ਕਰਦੇ ਹਾਂ, NeedFeed ਵਰਕ ਕਰਦਾ ਹੈ ਸਾਡੀ ਜ਼ਰੂਰਤਾਂ ਤੇ ਸਾਡੀ ਖੁਰਾਕ ਤੇ। ਅਸੀਂ ਚਿੰਤਾ ਕਰਦੇ ਹਾਂ ਤੁਹਾਡੀ ਸਿਹਤ ਦੀ ਵੀ ਤੇ ਤੁਹਾਡੀ ਇਨਕਮ ਦੀ ਵੀ, ਕਿ ਤੁਸੀਂ ਆਪਣੀ ਚੰਗੀ ਸਿਹਤ ਕਿਵੇਂ ਪਾ ਸਕਦੇ ਹੋ ਤੇ ਚੰਗੀ ਇਨਕਮ ਕਿਵੇਂ ਪਾ ਸਕਦੇ ਹੋ। NeedFeed ਇਹਨਾਂ ਦੋ ਚੀਜ਼ਾਂ ਤੇ ਮੇਨ ਵਰਕ ਕਰਦਾ ਹੈ। ਡ੍ਰੀਮ ਐਵਰੀ ਪਰਸਨ ਹੈ, ਜਿਵੇਂ ਕਿ ਹਰੇਕ ਪਰਸਨ ਦੇ ਡ੍ਰੀਮਸ ਹੁੰਦੇ ਹੈ ਕਿ ਉਹਦੇ ਕੋਲ ਲਗਜ਼ਰੀਆਂ ਕਾਰਾਂ ਹੋਣ ਔਰ ਬਿਗ ਹਾਊਸ ਯਾਨੀ ਵੱਡੇ ਘਰ, ਵਕੇਸ਼ਨ ਤੇ ਜਾਵੇ ਆਪਣੀ ਫੈਮਿਲੀ ਨਾਲ, ਫਾਈਨੈਂਸ਼ੀਅਲ ਸਿਕਿਉਰਿਟੀ ਹੋਵੇ, ਬਹੁਤ ਵੱਡਾ ਇੱਕ passiveincome ਦਾ ਸੋਰਸ ਹੋਵੇ ਤੇ ਚਿਲਡਰਨ ਐਜੂਕੇਸ਼ਨ ਹੋਵੇ, ਬੱਚਿਆਂ ਦੀ ਚੰਗੀ ਪੜ੍ਹਾਈ ਹੋਵੇ, ਅਬਰੋਡ ਜਾ ਕੇ ਪੜ੍ਹਨਾ ਇੱਕ ਸੁਪਨਾ ਹੁੰਦਾ ਹੈ। ਤੇ ਇਸੇ ਤਰੀਕੇ ਨਾਲ ਹੀ ਇੱਕ ਚੰਗੀ ਸਿਹਤ, ਇਹ ਵੀ ਹਰੇਕ ਪਰਸਨ ਦਾ ਡ੍ਰੀਮ ਹੁੰਦਾ। ਤੇ ਇਸੇ ਕੜੀ ਦੇ ਤਹਿਤ ਆਪਾਂ ਪਹਿਲਾਂ ਗੱਲ ਕਰਦੇ ਹਾਂ ਆਪਣੀ ਸਿਹਤ ਬਾਰੇ ਕਿ ਆਪਾਂ ਆਪਣੀ ਸਿਹਤ ਨੂੰ ਕਿਵੇਂ ਬੈਟਰ ਕਰ ਸਕਦੇ ਹਾਂ, ਬਹੁਤ ਵਧੀਆ ਕਿਵੇਂ ਬਣਾ ਸਕਦੇ ਹਾਂ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਡਬਲਿਊ ਐਚ ਓ ਵੱਲੋਂ ਪਬਲਿਸ਼ ਹੋਇਆ ਇੱਕ ਡਾਟਾ, ਜਿਹਦੇ ਵਿੱਚ ਕਿ ਡਬਲਿਊ ਐਚ ਓ ਨੇ ਹਰੇਕ ਬਿਮਾਰੀਆਂ ਦੀ ਗੱਲ ਕਰੀ ਹੈ ਜੋ ਕਿ ਵਰਲਡ ਲੈਵਲ ਤੇ ਬਹੁਤ ਫੈਲ ਰਹੀਆਂ ਨੇ, ਜਿਨ੍ਹਾਂ ਦੀ ਦਰ ਬਹੁਤ ਵੱਧ ਰਹੀ ਹੈ, ਜਿਵੇਂ ਕਿ ਐਂਗਜ਼ਾਇਟੀ ਸੱਠ ਪਰਸੈਂਟ, ਸਟਰੈਸ ਛਿਹੱਤਰ ਪਰਸੈਂਟ, ਡਿਪਰੈਸ਼ਨ ਛਪੰਜਾ ਪਰਸੈਂਟ, ਓਬੈਸਿਟੀ ਉਣਾਸੀ ਪਰਸੈਂਟ, ਹਾਰਟ ਦੀ ਪ੍ਰੋਬਲਮ ਉਣਾਹਠ percent, cancer related issues and problems ਉਣਤਾਲੀ percent, skin issues ਤਰਤਾਲੀ ਪਰਸੈਂਟ। ਤੇ ਇਹ ਜੋ ਹੈ ਡਬਲਿਊ ਐਚ ਓ ਵੱਲੋਂ ਡਾਟਾ ਪਬਲਿਸ਼ ਕੀਤਾ ਗਿਆ ਹੈ, ਜਿਸ ਦਾ ਕਿ source W W W dot champion health dot co dot U K ਵੱਲੋਂ ਇਹ ਡਾਟਾ ਰਿਪਰੈਜ਼ੈਂਟ ਕੀਤਾ। ਸੋ ਇਹਨਾਂ ਬਿਮਾਰੀਆਂ ਨੂੰ ਟਰੀਟ ਕਰਨ ਵਾਸਤੇ ਸਾਡੇ ਕੋਲ ਸਿਗਨੇਚਰ ਰੇਂਜ ਦੇ ਬਿਹਤਰੀਨ ਪ੍ਰੋਡਕਟਸ ਨੇ।
ਜੋ ਕਿ ਆਪਣਾ ਇਹਨਾਂ ਬਿਮਾਰੀਆਂ ਨੂੰ ਟਰੀਟ ਕਰਦੇ ਨੇ, ਇਹਨਾਂ ਨੂੰ ਜੜ੍ਹੋਂ ਖਤਮ ਕਰਦੇ ਹੈ। ਅੱਗੇ ਆਪਾਂ ਵਨ ਬਾਈ ਵਨ ਹਰੇਕ ਕੈਟਾਗਰੀ ਦੀ ਗੱਲ ਕਰਦੇ ਜਾਵਾਂਗੇ ਸਾਡੇ ਪ੍ਰੋਡਕਟਸ ਰੇਂਜ ਦੀ। ਸਭ ਤੋਂ ਪਹਿਲਾਂ ਆਪਾਂ ਹੈਲਥ ਜੂਸਿਸ ਤੇ ਆਉਂਦੇ ਹਾਂ। ਇਸ ਵਿੱਚ ਕਿ aloe vera plus, noni plus, sea buckthorn ਜੈਸੇ ਬਹੁਤ ਵਧੀਆ ਤੇ ਸ਼ਾਨਦਾਰ ਹੈਲਥ ਜੂਸਿਸ ਨੇ। ਇਸੇ ਤਰ੍ਹਾਂ ਸਾਡੇ ਕੋਲ ਇੱਕ ਬਹੁਤ ਵਧੀਆ ਟੈਬਲੇਟ ਐਂਡ ਕੈਪਸੂਲਸ the range ਵੀ ਹੈ, ਜਿਵੇਂ ਕਿ ਥਾਇਰਾਇਡ ਵਾਲੇ ਪੇਸ਼ੈਂਟਸ ਵਾਸਤੇ thyroid care, K S kidney stone ਵਾਲੇ ਪੇਸ਼ੈਂਟਸ ਵਾਸਤੇ ਜਗਿਆਸਾ tablets, welcome eighteen, deep sleep, omega flex, glucosamine ਜੈਸੀ ਬਿਹਤਰੀਨ ਟੈਬਲੇਟਸ ਐਂਡ ਕੈਪਸੂਲਸ ਰੇਂਜ ਨੇ। ਇਸ ਤਰੀਕੇ ਨਾਲ ਆਪਾਂ ਅੱਗੇ ਹੈਲਥ ਸਿਰਪਸ ਦੀ ਗੱਲ ਕਰੀਏ, ਹਾਰਟ ਲਈ ਹਿਰਦਿਆ ਕੇਅਰ ਰਸ ਹੈ, ਡੀ ਐਂਟੋਕਸ ਹੈ ਆਪਣੀ ਬੋਡੀ ਨੂੰ ਡਿਟੋਕਸ ਕਰਨ ਵਾਸਤੇ, ਮਹਾਰਸੰਦੀ ਕੁਆਥ ਹੈ, ਯਾਨੀ ਕਿਸੇ ਵੀ ਤਰੀਕੇ ਦਾ ਜੋੜਾਂ ਦਾ ਦਰਦ ਹੋਵੇ ਉਸ ਨੂੰ ਟਰੀਟ ਕਰਦਾ ਹੈ। ਅੱਗੇ ਆਪਾਂ ਹੈਲਥ ਸਿਰਪਸ ਦੀ ਗੱਲ ਕਰੀਏ, ਲਿਵਨੋਰ ਹੈ ਲਿਵਰ ਵਾਸਤੇ, ਹਰਬੋ ਪੈਲੇਟ ਹੈ ਆਪਣੇ ਖੂਨ ਦੇ ਵਿੱਚ ਪਲੇਟਲੈਟਸ ਨੂੰ ਵਧਾਉਣ ਵਾਸਤੇ, ਕੈਲਸੀਓਸਿਡ ਸਿਰਪ ਹੈ, ਮੈਮਰੀ ਪਲੱਸ ਸਿਰਪ ਹੈ, ਹਰਬਲ ਕਫ ਸਿਰਪ, ਨਾਰੀਵੈਲ, ਮਹਾਸੁਦਰਸ਼ਨ ਕੁਆਥ, ਕਿਸੇ ਵੀ ਤਰੀਕੇ ਦਾ ਬੁਖਾਰ ਹੋਵੇ ਉਸ ਨੂੰ ਟਰੀਟ ਕਰਦਾ ਮਹਾਸੁਦਰਸ਼ਨ ਕੁਆਥ। ਇਸੇ ਤਰੀਕੇ ਨਾਲ ਹਰਬਲ ਬਲੱਡ ਪਿਉਰੀਫਾਇਰ ਹੈ। ਹੁਣ ਆਪਾਂ ਗੱਲ ਕਰਦੇ ਹਾਂ pain reliever and health drops ਦੀ। ਇਸ ਦੇ ਵਿੱਚ ਕੀ ਹਰਬਲ ਔਰਥੋ ਆਇਲ ਹੈ, ਮਿੱਠਾ ਮਿੱਠਾ ਸਟੀਵੀਆ ਡ੍ਰੌਪਸ ਹੈ। ਸਟੀਵੀਆ ਡ੍ਰੌਪਸ ਅੱਜ ਦੇ ਸਮੇਂ ਵਿੱਚ ਚੀਨੀ ਦਾ ਇੱਕ ਬਹੁਤ ਵਧੀਆ ਅਲਟਰਨੇਟਿਵ ਹੈ। ਡਾਇਬੀਟੀਜ਼ ਵਾਲੇ ਪੇਸ਼ੈਂਟਸ ਵਾਸਤੇ ਬਹੁਤ ਵਧੀਆ NeedFeed ਦਾ ਮਿੱਠਾ ਮਿੱਠਾ ਸਟੀਵੀਆ ਡ੍ਰੌਪਸ। ਅੱਗੇ ਆਪਾਂ ਗੱਲ ਕਰਦੇ ਹਾਂ ਆਈ ਡ੍ਰੌਪਸ ਦੀ। ਆਈ ਡ੍ਰੌਪਸ ਹੈ ਸਾਡੇ ਕੋਲ ਡਰਮਿਸਵੈਲ ਨੇ ਆਪਣਾ ਮਤਲਬ ਕਿ ਬੋਡੀ ਵਾਸਤੇ, Ayurvedic pain balm, ਗੈਸਟ੍ਰੋਗੈਸਟ drops acidity bloating ਵਾਸਤੇ ਐਂਡ ਪੰਚ ਤੁਲਸੀ ਡ੍ਰੌਪਸ ਨੇ। ਅੱਗੇ ਆਪਾਂ ਗੱਲ ਕਰਦੇ ਹਾਂ ਪ੍ਰੋਟੀਨ ਪਾਊਡਰ ਦੀ। ਸਾਡੇ ਕੋਲ ਪੰਜ ਫਲੇਵਰਾਂ ਦੇ ਵਿੱਚ ਪ੍ਰੋਟੀਨ ਪਾਊਡਰ ਮੌਜੂਦ ਨੇ, ਜਿਸ ਦੇ ਵਿੱਚ ਕਿ ਆਪਣੇ ਕੋਲ ਕੁਲਫੀ ਫਲੇਵਰ ਆ ਗਿਆ, ਮੈਂਗੋ ਆ ਗਿਆ ਐਂਡ ਕ੍ਰੇਨਬੈਰੀ ਆ ਗਿਆ। ਸੋ ਇਸੇ ਤਰੀਕੇ ਨਾਲ ਸਾਡੇ ਕੋਲ ਬਹੁਤ ਵਧੀਆ ਫਲੇਵਰਸ ਦੀ ਵੀ ਰੇਂਜ ਹੈ। ਤੇ ਦੋਸਤੋ, ਇੱਕ ਗੱਲ ਮੈਂ ਹੋਰ ਕਹਿਣੀ ਚਾਹੁੰਦਾ ਕਿ ਜੋ ਪ੍ਰੋਟੀਨ ਪਾਊਡਰ ਹੈ, ਇਹ ਅੱਜ ਦੇ ਸਮੇਂ ਦੇ ਵਿੱਚ ਹਰੇਕ ਇੱਕ ਪਰਸਨ ਨੂੰ ਲੈਣਾ ਚਾਹੀਦਾ, ਕਿਉਂਕਿ ਸਾਡਾ ਜੋ ਅੱਜ ਕੱਲ੍ਹ ਖਾਣ ਪਾਨ ਤੇ ਜੋ ਸਾਡੀ ਜੀਵਨ ਸ਼ੈਲੀ ਹੈ, ਉਸਦੇ ਵਿੱਚ ਪ੍ਰੋਟੀਨ ਦੀ ਆਪਾਂ ਭਰਪੂਰ ਮਾਤਰਾ ਨਹੀਂ ਲੈ ਪਾ ਰਹੇ। ਸਾਇੰਸ ਦਾ ਵੀ ਕਹਿਣਾ ਹੈ ਕਿ ਸਾਡੇ ਬੋਡੀ ਨੂੰ ਬਾਕੀ ਦੇ ਜ਼ਰੂਰੀ ਤੱਤ ਬਾਅਦ 'ਚ ਚਾਹੀਦੇ ਨੇ, ਸਭ ਤੋਂ ਪਹਿਲਾਂ ਸਾਡੀ ਬੋਡੀ ਪ੍ਰੋਟੀਨ ਦੀ ਡਿਮਾਂਡ ਕਰਦੀ ਹੈ। ਸੋ ਦੋਸਤੋ, ਤੁਹਾਨੂੰ NeedFeed ਦੇ ਪ੍ਰੋਟੀਨ ਪਾਊਡਰ ਯੂਜ਼ ਕਰਨੇ ਚਾਹੀਦੇ, ਜੋ ਕਿ ਬਹੁਤ ਵਧੀਆ ਪੰਜ ਫਲੇਵਰਾਂ 'ਚ ਆਉਂਦੇ ਨੇ। ਟੀਥ ਕੇਅਰ ਦੀ ਆਪਾਂ ਗੱਲ ਕਰੀਏ ਤੇ ਦੋ ਤਰੀਕੇ ਦੀ ਟੂਥਪੇਸਟ ਹੈ ਤੇ ਐਂਡ ਇੱਕ ਲਿਕੁਇਡ ਫਾਰਮ ਦੇ ਵਿੱਚ ਹੈ। ਇੱਕ ਬਹੁਤ ਵਧੀਆ ਬ੍ਰਸ਼ ਵੀ ਹੈ, ਵੈਲ ਬ੍ਰਸ਼, ਜੋ ਕਿ ਸਾਡੇ ਦੰਦਾਂ ਦੇ ਸਟਰਕਚਰ ਦੇ ਹਿਸਾਬ ਨਾਲ ਵੈਲ ਡਿਜ਼ਾਈਨ ਕੀਤਾ ਹੋਇਆ। ਅੱਗੇ ਆਪਾਂ ਗੱਲ ਕਰਦੇ ਹਾਂ ਫੇਸ ਕੇਅਰ ਦੇ ਬਾਰੇ।
Face wash, cream, serum and scrubs ਦੀ ਵੀ ਬਹੁਤ ਵਧੀਆ ਰੇਂਜ ਹੈ ਸਾਡੇ ਕੋਲ ਤੇ ਇਹਦੇ ਬਿਹਤਰ ਰਿਜ਼ਲਟਸ ਵੀ ਨੇ। ਸਕਿਨ ਕੇਅਰ ਤੇ ਆਪਾਂ ਅੱਗੇ ਗੱਲ ਕਰੀਏ ਤਾਂ ਅੱਗੇ ਕਰੀਮਸ ਆ ਗਈਆਂ, ਜਿਵੇਂ ਕਿ ਸਨ ਪ੍ਰੋਟੈਕਟ ਜੈਲ ਆ ਗਈ, ਮੇਰੀ ਫੇਵਰੇਟ ਹੈ ਸਨ ਪ੍ਰੋਟੈਕਟ ਜੈਲ। ਡੇ ਕਰੀਮ ਦੀ ਆਪਾਂ ਗੱਲ ਕਰਦੇ ਹਾਂ, ਐਸ ਪੀ ਐਫ ਤੀਹ ਆ ਗਿਆ, lip balm, oxygen rich bleach cream, aloe vera gel। ਬਹੁਤ ਹੀ ਸ਼ਾਨਦਾਰ ਪ੍ਰੋਡਕਟਸ ਨੇ ਦੋਸਤੋ ਇਹਦੇ। ਮੈਂ ਖੁਦ ਵੀ ਯੂਜ਼ ਕਰ ਰਿਹਾ ਇਹਨੂੰ ਤੇ ਮੈਨੂੰ ਵੀ ਬਹੁਤ ਬਿਹਤਰੀਨ ਰਿਜ਼ਲਟਸ ਆਏ ਨੇ। ਅੱਗੇ ਆਪਾਂ ਗੱਲ ਕਰਦੇ ਹਾਂ ਹੇਅਰ ਐਂਡ ਸਕਿਨ ਕੇਅਰ ਦੇ ਵਿੱਚ, ਜਿਹਦੇ ਵਿੱਚ ਕਿ ਆਪਣੇ ਕੋਲ ਨੈਚੁਰਲ ਹੇਅਰ ਕਲਰ ਹੈ, ਜਿਸ ਵਿੱਚ ਕਿ ਕੋਈ ਵੀ ਸਿੰਥੈਟਿਕ ਕਲਰ ਨਹੀਂ ਹੈ, ਆਲ ਨੈਚੁਰਲ ਕਲਰਸ ਇਹਦੇ ਵਿੱਚ ਹੈਗੇ ਆ। ਇਸੇ ਤਰੀਕੇ ਨਾਲ ਸਾਡੇ ਕੋਲ anti dandruff hair fall shampoo, anti anti hair fall hair oil ਹੈ। ਤੇ ਇਸੇ ਤਰੀਕੇ ਨਾਲ ਸਾਡੇ ਕੋਲ ਤਿੰਨ ਤਰੀਕੇ ਦੇ ਸੋਪਸ ਨੇ। ਪਰਸਨਲ ਕੇਅਰ ਕੈਟਾਗਰੀ ਦੀ ਗੱਲ ਕਰੀਏ, ਦੋ ਤਰੀਕੇ ਦੇ ਬਹੁਤ ਹੀ ਸ਼ਾਨਦਾਰ ਫਰੈਗਰੈਂਸ ਦੇ ਵਿੱਚ ਪਰਫਿਊਮਸ ਨੇ। ਫੀਮੇਲਸ ਵਾਸਤੇ ਸੈਨੀਟਰੀ ਨੈਪਕਿਨਸ, ਆਪਣਾ ਐਕਟਿਵ ਹੈਂਡ ਵਾਸ਼ ਜੋ ਕਿ ਸਾਡੇ ਆਪਣਾ ਹੱਥਾਂ ਦੀ ਬਹੁਤ ਵਧੀਆ ਸਫਾਈ ਕਰਦਾ ਹੈ, and shea butter foot cream, ਤੇ ਆਪਣੀ ਪੈਰ ਦੀਆਂ ਜੋ ਕਿ ਅੱਡੀਆਂ ਫਟੀਆਂ ਹੁੰਦੀਆਂ ਉਸ ਨੂੰ ਟਰੀਟ ਕਰਦਾ shea butter foot cream. Food product range ਵੀ ਸਾਡੇ ਕੋਲ ਬਹੁਤ ਵਧੀਆ ਹੈ, ਜਿਵੇਂ ਕਿ ਵੈਲ ਹਰਬ ਸਿਰਪ ਹੈ, ਬਹੁਤ ਵਧੀਆ ਇੱਕ ਸ਼ਰਬਤ ਹੈ ਇਹ। ਚਾਰ ਤਰੀਕੇ ਦੇ ਸਾਡੇ ਕੋਲ ਅਚਾਰ ਨੇ, ਦੋ ਤਰੀਕੇ ਦੀ ਆਂਵਲਾ ਕੈਂਡੀ ਹੈ ਐਂਡ ਸਾਡੇ ਕੋਲ ਗੁਲਕੰਦ ਵੀ ਹੈ। ਅੱਗੇ ਆਪਾਂ ਹੋਮ ਕੈਟਾਗਰੀ ਦੀ ਗੱਲ ਕਰੀਏ, ਫਲੋਰ ਫਰੈਸ਼ਨਰ ਹੈ, ਯਾਨੀ ਘਰ ਦੇ ਵਿੱਚ ਜੋ ਆਪਾਂ ਪੋਚਾ ਲਗਾਉਂਦੇ ਹਾਂ ਉਹਦੇ ਵਿੱਚ ਆਪਣਾ ਬਹੁਤ ਵਧੀਆ ਫਲੋਰ ਫਰੈਸ਼ਨਰ ਹੈ ਜੋ ਕਿ ਆਪਣਾ ਬੈਕਟੀਰੀਆ ਕਿਲ ਕਰਦਾ। ਲਿਕੁਇਡ ਡਿਸ਼ਵਾਸ਼ ਦੀ ਆਪਾਂ ਗੱਲ ਕਰੀਏ ਤੇ ਇਹ ਆਪਣਾ ਘਰਾਂ ਦੇ ਵਿੱਚ ਆਪਣਾ ਭਾਂਡੇ ਧੋਣ ਵਾਸਤੇ, ਲਿਕੁਇਡ ਡਿਟਰਜੈਂਟ ਕੱਪੜੇ ਧੋਣ ਵਾਸਤੇ, ਯਾਨੀ ਕੱਪੜਿਆਂ ਦੇ ਫੈਬਰਿਕ ਨੂੰ ਮੇਨਟੇਨ ਕਰਦਾ, ਉਹਨਾਂ ਦੀ ਸ਼ੈਲਫ ਲਾਈਫ ਨੂੰ ਵਧਾਉਂਦਾ NeedFeed ਦਾ ਲਿਕੁਇਡ ਡਿਟਰਜੈਂਟ। ਦੋ ਤਰੀਕੇ ਦੇ ਸਾਡੇ ਕੋਲ ਆਪਣਾ ਰੂਮ ਫਰੈਸ਼ਨਰਸ ਨੇ। ਐਂਡ ਅੱਗੇ ਆਪਾਂ ਐਗਰੀਕਲਚਰ ਐਂਡ ਵੈਟਨਰੀ ਦੀ ਗੱਲ ਕਰੀਏ ਤਾਂ ਸਾਡੇ ਕੋਲ ਐਗਰੀਕਲਚਰ ਐਂਡ ਵੈਟਨਰੀ ਦੀ ਵੀ ਇੱਕ ਬਹੁਤ ਵਧੀਆ ਤੇ ਅੱਛੀ ਰੇਂਜ ਹੈ, ਜਿਹਦੇ ਵਿੱਚ ਕਿ ਪਸ਼ੂਆਂ ਵਾਸਤੇ ਵੈਟ ਲਿਵ ਕੇਅਰ ਹੈ, ਉਹਨਾਂ ਦੇ ਲੀਵਰ ਫੰਕਸ਼ਨ ਨੂੰ ਵਧੀਆ ਰੱਖਦਾ ਹੈ ਲਿਵ ਕੇਅਰ। ਪਸ਼ੂਆਂ ਵਿੱਚ ਦੁੱਧ ਦੀ ਪ੍ਰੋਡਕਸ਼ਨ ਨੂੰ ਵਧਾਉਣ ਵਾਸਤੇ ਚੈਲਟ ਵੈਟ ਡਾਈਟ ਹੈ, ਗਰੋ ਗੋਲਡ ਹੈ, ਔਰਗੈਨਿਕ ਖੇਤੀ ਵਾਸਤੇ ਸੁਪਰ ਜੈਲ ਹੈ, super bloom plant care, carbon power ਵਰਗੇ ਸਾਡੇ ਕੋਲ ਬਿਹਤਰੀਨ ਪ੍ਰੋਡਕਟਸ ਨੇ ਜੋ ਕਿ ਔਰਗੈਨਿਕ ਖੇਤੀ ਨੂੰ ਪ੍ਰਮੋਟ ਕਰਦੇ ਹੈ ਤੇ ਜੋ ਕਿ ਸਾਡੇ ਫਸਲ ਦੀ ਪ੍ਰੋਡਕਸ਼ਨ ਨੂੰ ਵੀ ਵਧਾਉਂਦੇ ਆ।
ਸੋ ਦੋਸਤੋ, ਕੰਪਨੀ ਆਪਾਂ ਨੂੰ ਸ਼ਾਨਦਾਰ ਪ੍ਰੋਡਕਟਸ ਦੇ ਨਾਲ ਨਾਲ promotional tools and literature kit we provide ਕਰਾਉਂਦੀ ਹੈ, ਜਿਸ ਨਾਲ ਕਿ ਆਪਾਂ ਆਪਣੇ ਬਿਜ਼ਨਸ ਨੂੰ ਪ੍ਰਮੋਟ ਕਰ ਸਕਦੇ ਹਾਂ ਤੇ ਆਪਾਂ ਆਪਣੇ ਬਿਜ਼ਨਸ ਦਾ ਪ੍ਰਚਾਰ ਕਰ ਸਕਦੇ ਹਾਂ। ਸੋ ਦੋਸਤੋ, ਅੱਗੇ ਆਪਾਂ ਗੱਲ ਕਰਾਂਗੇ ਕਿ ਆਪਾਂ NeedFeed ਤੋਂ ਇਨਕਮ ਕਿਵੇਂ ਜਨਰੇਟ ਕਰ ਸਕਦੇ ਹਾਂ। ਸੋ ਨੈਕਸਟ ਆਪਾਂ ਹੁਣ ਇਨਕਮ ਪਲਾਨ ਬਾਰੇ ਡਿਸਕਸ ਕਰਦੇ ਹਾਂ। ਸੋ ਹੁਣ ਆਪਾਂ ਗੱਲ ਕਰਦੇ ਹਾਂ ਕਿ ਆਪਾਂ NeedFeed ਤੋਂ ਇੱਕ ਵਧੀਆ ਇਨਕਮ ਕਿਵੇਂ ਜਨਰੇਟ ਕਰ ਸਕਦੇ ਹਾਂ।
ਸੋ ਸਭ ਤੋਂ ਪਹਿਲਾਂ ਇੱਕ ਇੱਥੇ ਕੁਐਸਚਨ ਖੜਾ ਹੁੰਦਾ ਹੈ ਕਿ ਆਪਾਂ ਨੂੰ directselling ਕਰਨੀ ਕਿਉਂ ਚਾਹੀਦੀ ਹੈ। ਅੱਜ ਦੇ ਸਮੇਂ ਦੇ ਵਿੱਚ ਹਰੇਕ ਦੇ ਜ਼ਿਹਨ ਦੇ ਵਿੱਚ ਇਹ ਸਵਾਲ ਹੈ ਕਿ directselling ਕਿਉਂ ਕਰੀਏ ਬਈ। ਇਹਦੇ ਛੇ ਕਾਰਨ ਨੇ directselling ਨੂੰ ਕਰਨ ਦੇ। ਸਭ ਤੋਂ ਪਹਿਲਾ ਕਾਰਨ ਮਿਨੀਮਮ ਸਟਾਰਟਅਪ ਕੋਸਟ, ਯਾਨੀ ਤੁਸੀਂ ਲੋ ਇਨਵੈਸਟਮੈਂਟ ਤੋਂ ਆਪਣਾ ਇਸ ਬਿਜ਼ਨਸ ਨੂੰ ਸ਼ੁਰੂ ਕਰ ਸਕਦੇ ਹੋ। ਤੇ ਦੂਸਰਾ ਕਾਰਨ ਬੀ your own boss, ਇੱਥੇ ਤੁਸੀਂ ਖੁਦ ਮਾਲਿਕ ਹੋ। ਤੀਸਰਾ ਕਾਰਨ ਪੋਟੈਂਸ਼ੀਅਲ ਫॉर ਹਾਈ ਅਰਨਿੰਗਸ, ਯਾਨੀ ਤੁਸੀਂ ਘੱਟ ਖਰਚੇ ਤੋਂ ਇਸ ਬਿਜ਼ਨਸ ਨੂੰ ਸ਼ੁਰੂ ਕਰਿਆ ਤੇ ਘੱਟ ਖਰਚਾ ਲਗਾ ਕੇ ਤੁਸੀਂ ਇਹਦੇ ਵਿੱਚ ਜਿਹੜਾ maximum high earn profit generate ਕਰ ਸਕਦੇ ਹੋ। ਤੇ ਚੌਥਾ ਰੀਜ਼ਨ ਫਲੈਕਸੀਬਲ ਵਰਕ ਕਲਚਰ, ਯਾਨੀ ਤੁਸੀਂ ਆਪਣੇ ਵਰਕ ਆਰ, ਆਪਣੇ ਕੰਮ ਕਰਨ ਦਾ ਸਮਾਂ ਖੁਦ ਡਿਸਾਈਡ ਕਰ ਸਕਦੇ ਹੋ। ਪੰਜਵਾਂ ਕਾਰਨ ਪਰਸਨਲ ਡਿਵੈਲਪਮੈਂਟ ਐਂਡ ਟ੍ਰੇਨਿੰਗ, ਤੇ ਤੁਸੀਂ ਪੈਸਾ ਤਾਂ ਕਮਾਓਗੇ ਕਮਾਓਗੇ, ਨਾਲ ਤੁਸੀਂ ਆਪਣੇ ਅੰਦਰ ਜਿਹੜੀ ਹੈ ਇੱਕ ਵਧੀਆ ਹੈਬਿਟਸ ਪਰਸਨਲ ਡਿਵੈਲਪਮੈਂਟ ਕਰਦੇ ਹੋ, ਉਹ ਇਹਦੇ ਵਿੱਚ ਪੰਜਵਾਂ ਕਾਰਨ ਐਡ ਔਨ ਹੋ ਜਾਂਦਾ ਹੈ। ਡਾਇਰੈਕਟ ਕਸਟਮਰ ਰਿਟੈਂਸ਼ਨ, ਤੇ ਤੁਸੀਂ ਕਸਟਮਰ ਨਾਲ ਸਿੱਧੇ ਜੁੜਦੇ ਹੋ, ਇਹਦੇ ਵਿੱਚ ਕੋਈ ਵੀ ਮਿਡਲਮੈਨ ਨਹੀਂ ਹੈਗਾ। ਸੋ ਇਸੇ ਕਰਕੇ ਜਿਹੜਾ directselling ਸਾਨੂੰ ਅੱਜ ਦੇ ਸਮੇਂ 'ਚ ਜ਼ਰੂਰ ਕਰਨੀ ਚਾਹੀਦੀ ਹੈ। How directselling works, ਯਾਨੀ directselling ਮਾਡਲ ਕੰਮ ਕਿਵੇਂ ਕਰਦਾ, ਆਪਾਂ ਹੁਣ ਇਹਦੇ ਬਾਰੇ ਦੇਖਦੇ ਹਾਂ। ਸਭ ਤੋਂ ਪਹਿਲਾਂ ਆਪਾਂ ਥੋੜ੍ਹੀ ਜਿਹੀ ਜਾਣਕਾਰੀ ਟ੍ਰੈਡੀਸ਼ਨਲ ਮਾਰਕੀਟਿੰਗ ਸਿਸਟਮ ਬਾਰੇ ਲੈ ਲੈਂਦੇ ਹਾਂ, ਜਿਸ ਵਿੱਚ ਹੁੰਦਾ ਕੀ ਹੈ ਕਿ ਮੈਨੂਫੈਕਚਰਰ ਜੋ ਕਿ ਪ੍ਰੋਡਕਟ ਤਿਆਰ ਕਰਦਾ, ਪ੍ਰੋਡਕਟ ਤਿਆਰ ਹੋਣ ਤੋਂ ਬਾਅਦ ਕੰਪਨੀ 'ਚ ਜਾਂਦਾ, ਕੰਪਨੀ ਦੇ ਵਿੱਚ ਜਾਣ ਤੋਂ ਬਾਅਦ ਅੱਗੇ ਬਹੁਤ ਸਾਰੇ ਡਿਸਟ੍ਰੀਬਿਊਟਰਸ, ਐਕਟਰਸ ਜੋ ਕਿ ਇਹਦੀ ਪ੍ਰੋਡਕਟ ਦੀ ਪ੍ਰਮੋਸ਼ਨ ਵਗੈਰਾ ਕਰਦੇ ਹੈ, ਫਿਰ then ਅੱਗੇ ਮਾਰਕੀਟਿੰਗ ਦੇ ਵਿੱਚ ਸਪਲਾਈ ਹੁੰਦਾ ਪ੍ਰੋਡਕਟ ਡਿਸਟ੍ਰੀਬਿਊਟਰ ਦੇ ਥਰੂ, ਫਿਰ ਅੱਗੇ ਰਿਟੇਲਰ ਤੇ ਰਿਟੇਲਰ ਤੋਂ then customer ਕੋਲ ਪ੍ਰੋਡਕਟ ਜਾਂਦਾ। ਸੋ ਇਹਨਾਂ ਥਾਵਾਂ ਤੇ ਘੁੰਮ ਕੇ ਐਟ the and customer ਨੂੰ ਜਿਹੜਾ ਪ੍ਰੋਡਕਟ ਮਹਿੰਗਾ ਮਿਲਦਾ, ਤੇ ਦੂਸਰਾ ਕਈ ਵਾਰ ਇਹ ਵੀ ਹੁੰਦਾ ਕਿ ਉਹ ਕੁਆਲਿਟੀ ਵੀ ਨਹੀਂ ਮਿਲਦੀ। ਸੋ ਜਿਹੜਾ directselling ਮਾਡਲ ਹੈ ਟ੍ਰੈਡੀਸ਼ਨਲ ਮਾਰਕੀਟਿੰਗ ਸਿਸਟਮ ਤੋਂ ਵੱਖਰਾ ਹੈ। ਇਹਦੇ ਵਿੱਚ ਕੀ ਹੈ ਕਿ ਮੈਨੂਫੈਕਚਰਰ ਪ੍ਰੋਡਕਟ ਤਿਆਰ ਕਰਦਾ ਤੇ then ਸਾਡੀ ਕੰਪਨੀ NeedFeed ਕੋਲ ਜਾਂਦਾ ਤੇ then ਜੋ ਹੈ ਡਾਇਰੈਕਟ ਸੈਲਰ ਕੋਲ ਪ੍ਰੋਡਕਟ ਪਹੁੰਚਦਾ। ਸੋ ਇਹਦੇ ਨਾਲ ਕੀ ਹੁੰਦਾ ਕਿ ਜਿਹੜੇ ਵਿੱਚ ਦੇ ਮਿਡਲਮੈਨ ਨੇ, ਵਿਚੋਲੇ ਨੇ, ਇਹਨਾਂ ਨੂੰ ਹਟਾ ਦਿੱਤਾ ਗਿਆ। ਜੋ ਇਹਨਾਂ ਕੋਲ ਮਿਡਲਮੈਨ ਕੋਲ ਜੋ ਕਮਾਈ ਜਾਂਦੀ ਸੀ ਉਹ ਆਪਣਾ ਡਾਇਰੈਕਟ ਸੈਲਰ ਨੂੰ ਉਹ ਡਿਸਟਰੀਬਿਊਟ ਕਰ ਦਿੱਤੀ ਜਾਂਦੀ ਹੈ ਉਹ ਇਨਕਮ। ਸੋ ਇਸੇ ਕਰਕੇ ਜੋ ਹੈ ਅੱਜ ਦੇ ਸਮੇਂ ਦੇ ਵਿੱਚ directselling ਮਾਡਲ ਬਹੁਤ ਵਧੀਆ ਇੱਕ ਮਾਡਲ ਹੈ। ਸੋ NeedFeed ਇਸੇ ਦੇ ਤਹਿਤ ਹੀ ਇਸ ਬਿਜ਼ਨਸ ਨੂੰ ਪੂਰੇ ਇੰਡੀਆ ਦੇ ਵਿੱਚ ਪ੍ਰਮੋਟ ਕਰਦੀ ਹੈ। ਤੁਸੀਂ ਆਪਣਾ Need Feed ਦੇ ਵਿੱਚ ਇਨਕਮ ਕਿਵੇਂ ਜਨਰੇਟ ਕਰ ਸਕਦੇ ਹੋ? ਸੋ ਇਹਦੇ ਤੁਹਾਡੇ ਕੋਲ ਦਸ ਤਰ੍ਹਾਂ ਦੀ ਇਨਕਮ ਜੋ ਹੈ Need Feed provide ਕਰਦਾ ਹੈ, ਜਿਵੇਂ ਕਿ retail profit, fast track bonus, field expenses, G P match, after capping income, bonanza, lifetime rewards, consistency, bigger retail profit ਤੇ ਰੀਪਰਚੇਸ। ਸੋ ਵਨ ਬਾय ਵਨ ਆਪਾਂ ਇਹਨਾਂ ਤੇ ਡਿਸਕਸ ਕਰਦੇ ਹਾਂ। ਸੋ ਅੱਗੇ ਆਪਾਂ ਗੱਲ ਕਰੀਏ, Need Feed ਦੇ ਵਿੱਚ ਰਜਿਸਟ੍ਰੇਸ਼ਨ ਬਿਲਕੁਲ ਫ੍ਰੀ ਹੈ ਐਜ਼ ਪਰ ਗਵਰਨਮੈਂਟ ਰੂਲ, ਯਾਨੀ ਕਿ ਆਈਡੀ ਆਪਾਂ ਫ੍ਰੀ ਦੇ ਵਿੱਚ ਲਗਾ ਸਕਦੇ ਹਾਂ। ਬਟ ਆਈਡੀ ਨੂੰ ਐਕਟੀਵੇਟ ਕਰਨ ਵਾਸਤੇ ਆਪਾਂ ਨੂੰ ਜੀਪੀ ਦੀ ਜ਼ਰੂਰਤ ਹੁੰਦੀ ਹੈ, ਜੀਪੀ ਯਾਨੀ ਗਰੋਥ ਪੁਆਇੰਟਸ। ਸੋ ਆਪਾਂ ਗਰੋਥ ਪੁਆਇੰਟਸ ਕਿਵੇਂ ਲੈ ਸਕਦੇ ਹਾਂ? ਸੋ ਗਰੋਥ ਪੁਆਇੰਟਸ ਯਾਨੀ ਕਿ ਆਪਣੀ ਆਈਡੀ ਨੂੰ ਗ੍ਰੀਨ ਕਰਨ ਦੇ ਵਿੱਚ ਹੈਲਪ ਕਰਦੇ ਹੈ ਤੇ ਆਪਾਂ ਇਹਦੇ ਨਾਲ ਹੋਰ ਵੀ ਕਾਫੀ ਬੈਨੀਫਿਟਸ ਲੈ ਸਕਦੇ ਹਾਂ। ਵਨ ਬਾय ਵਨ ਡਿਸਕਸ ਕਰਦੇ ਹਾਂ। ਆਪਾਂ ਮਿਨੀਮਮ ਇੱਕ ਜੀਪੀ ਯਾਨੀ ਪੱਚੀ ਸੌ ਤੋਂ ਸ਼ੁਰੂਆਤ ਕਰ ਸਕਦੇ ਹਾਂ, ਜਿਸ ਦੇ ਵਿੱਚ ਕਿ ਤੁਹਾਨੂੰ ਪੱਚੀ ਸੌ ਰੁਪਏ ਦੇ ਜੋ ਪ੍ਰੋਡਕਟ ਹੈ ਇਹ ਡਿਸਕਾਊਂਟ ਰੇਟ ਤੇ ਮਿਲ ਜਾਂਦੇ, ਜੋ ਕਿ ਸਿਗਨੇਚਰ ਰੇਂਜ ਦੇ ਹੁੰਦੇ ਆ। ਤੇ ਪਲੱਸ ਤੁਸੀਂ ਆਪਣਾ ਚਾਰ ਜੀ ਪੀ ਤੋਂ ਵੀ ਸ਼ੁਰੂਆਤ ਕਰ ਸਕਦੇ ਹੋ, ਯਾਨੀ ਦਸ ਹਜ਼ਾਰ ਦੋ ਸੌ ਪੰਜਾਹ ਰੁਪਏ ਦੇ ਪ੍ਰੋਡਕਟ ਜਿਹੜੇ ਤੁਹਾਨੂੰ ਡੀਪੀ ਰੇਟ ਯਾਨੀ ਡਿਸਕਾਊਂਟ ਰੇਟ ਤੇ ਮਿਲਦੇ ਆ, ਪਲੱਸ ਇੱਕ ਪ੍ਰੋਡਕਟ ਤੁਹਾਨੂੰ ਫ੍ਰੀ ਮਿਲਦਾ। ਬਾਰਾਂ ਜੀ ਪੀ ਨਾਲ ਵੀ ਤੁਸੀਂ ਸ਼ੁਰੂਆਤ ਕਰ ਸਕਦੇ ਹੋ, ਜਿਸ ਦੇ ਵਿੱਚ ਕਿ ਤੀਹ ਹਜ਼ਾਰ ਸੱਤ ਸੌ ਪੰਜਾਹ ਰੁਪਏ ਦੇ ਪ੍ਰੋਡਕਟ ਜੋ ਹੈ ਡਿਸਕਾਊਂਟ ਰੇਟ ਤੇ ਮਿਲਦੇ ਆ, ਪਲੱਸ ਚਾਰ ਪ੍ਰੋਡਕਟ ਤੁਹਾਨੂੰ ਫ੍ਰੀ ਮਿਲਦੇ ਆ। ਸੋ ਤੁਸੀਂ ਤਿੰਨ ਤਰੀਕੇ ਨਾਲ ਜਿਹੜੀ ਆਪਣੇ ਆਈਡੀ ਨੂੰ ਐਕਟੀਵੇਟ ਕਰ ਸਕਦੇ ਹੋ ਤੇ ਜਿਹੜੇ ਇਹ ਤਿੰਨ ਪੈਕੇਜ ਨੇ, ਇਹਨਾਂ ਦੇ ਜੋ ਡਿਫਰੈਂਟ ਡਿਫਰੈਂਟ ਬੈਨੀਫਿਟਸ ਨੇ, ਆਪਾਂ ਵਨ ਬਾय ਵਨ ਇਹਦੇ ਤੇ ਵੀ ਡਿਸਕਸ ਕਰਦੇ ਹਾਂ ਕਿ ਕੈਪਿੰਗ ਕੈਪਿੰਗ ਇਨਕਮ ਯਾਨੀ ਅਗਰ ਤੁਸੀਂ ਇੱਕ ਜੀਪੀ ਨਾਲ ਸ਼ੁਰੂਆਤ ਕੀਤੀ ਹੋਈ ਹੈ ਤਾਂ ਤੁਸੀਂ ਤੁਹਾਡੀ ਹਫਤੇ ਦੀ ਇਨਕਮ ਜੋ ਹੈ ਉਹ ਇੱਕ ਲੱਖ ਰੁਪਏ ਤੱਕ ਹੈ, ਯਾਨੀ ਮਹੀਨੇ ਦਾ ਤੁਸੀਂ ਚਾਰ ਲੱਖ ਰੁਪਏ ਤੱਕ ਕਮਾ ਸਕਦੇ ਹੋ ਆਪਣੀ ਆਈਡੀ ਤੇ। ਔਰ ਜੇਕਰ ਤੁਸੀਂ ਆਪਣਾ ਚਾਰ ਜੀ ਪੀ ਨਾਲ ਸ਼ੁਰੂਆਤ ਕੀਤੀ ਹੈ ਤਾਂ ਤੁਸੀਂ ਹਫਤੇ ਦੇ ਕੈਪਿੰਗ ਇਨਕਮ ਜਿਹੜੀ ਤੁਹਾਡੀ ਦੋ ਲੱਖ ਰੁਪਏ ਹੈ, ਯਾਨੀ ਮਹੀਨੇ ਦਾ ਤੁਸੀਂ ਅੱਠ ਲੱਖ ਰੁਪਏ ਤੱਕ ਕਮਾ ਸਕਦੇ ਹੋ ਆਪਣੀ ਆਈਡੀ ਤੇ। ਇਸੇ ਤਰੀਕੇ ਨਾਲ ਅਗਰ ਤੁਸੀਂ ਤੁਹਾਡੀ ਆਈਡੀ ਬਾਰਾਂ ਜੀ ਪੀ ਤੋਂ ਹੈ ਤਾਂ ਤੁਸੀਂ ਆਪਣਾ ਪੰਜ ਲੱਖ ਰੁਪਏ ਹਫਤੇ ਦਾ ਕਮਾ ਸਕਦੇ ਹੋ, ਯਾਨੀ ਮਹੀਨੇ ਦਾ ਵੀਹ ਲੱਖ ਰੁਪਇਆ ਤੁਸੀਂ ਆਪਣੀ ਆਈਡੀ ਤੇ ਕਮਾ ਸਕਦੇ ਹੋ। ਇਸੇ ਤਰੀਕੇ ਨਾਲ ਇਹਨਾਂ ਦੀ ਮੈਚਿੰਗ ਇਨਕਮ ਵੀ ਅਲੱਗ-ਅਲੱਗ ਹੈ, ਜਿਵੇਂ ਕਿ ਅਗਰ ਤੁਸੀਂ ਇੱਕ ਜੀ ਪੀ ਨਾਲ ਸ਼ੁਰੂਆਤ ਕੀਤੀ ਹੈ ਤਾਂ ਪਰ ਜੀ ਪੀ ਦੇ ਤੁਹਾਨੂੰ ਜਿਹੜੀ ਦੋ ਸੌ ਰੁਪਏ ਮੈਚਿੰਗ ਇਨਕਮ ਹੈ। ਇਸੇ ਤਰੀਕੇ ਨਾਲ ਚਾਰ ਜੀ ਪੀ ਦੀ ਆਈਡੀ ਤੇ ਤੁਹਾਡੀ ਜਿਹੜੀ ਮੈਚਿੰਗ ਇਨਕਮ ਹੈ ਉਹ ਦੋ ਸੌ ਪੱਚੀ ਰੁਪਏ ਹੈ ਪਰ ਜੀ ਪੀ। ਐਂਡ ਇਸੇ ਤਰੀਕੇ ਨਾਲ ਅਗਰ ਤੁਸੀਂ ਬਾਰਾਂ ਜੀ ਪੀ ਨਾਲ ਸ਼ੁਰੂਆਤ ਕੀਤੀ ਹੋਈ ਆਪਣੀ ਆਈਡੀ ਦੀ ਤਾਂ ਉਹਦੇ ਤੇ ਜਿਹੜੀ ਮੈਚਿੰਗ ਇਨਕਮ ਹੈ ਪਰ ਜੀ ਪੀ ਤੇ ਉਹ ਢਾਈ ਸੌ ਰੁਪਏ ਹੈ।
ਸੋ ਫੋਰ ਐਗਜ਼ਾਮਪਲ, ਅਗਰ ਕਿਸੇ ਪਰਸਨ ਦੀ ਆਈਡੀ ਇੱਕ ਜੀ ਪੀ ਤੇ ਹੈ, ਅਗਰ ਉਹ ਚਾਹੁੰਦਾ ਕਿ ਆਪਣੀ ਆਈਡੀ ਨੂੰ ਅਪਗ੍ਰੇਡ ਕਰੇ ਚਾਰ ਜੀ ਪੀ ਤੋਂ ਲੈ ਕੇ ਬਾਰਾਂ ਜੀ ਪੀ ਤੱਕ ਟੋਪ ਮੋਸਟ, ਤਾਂ ਉਹਦੇ ਕੋਲ ਆਪਣੀ ਆਈਡੀ ਨੂੰ ਐਕਟੀਵੇਟ ਹੋਣ ਤੋਂ ਬਾਅਦ ਨੱਬੇ ਦਿਨਾਂ ਦਾ ਟਾਈਮ ਹੁੰਦਾ, ਉਹ ਆਪਣੀ ਆਈਡੀ ਨੂੰ ਚਾਰ ਜੀ ਪੀ ਤੋਂ ਲੈ ਕੇ ਟੋਪ ਮੋਸਟ ਬਾਰਾਂ ਜੀ ਪੀ ਤੱਕ ਅਪਗ੍ਰੇਡ ਕਰ ਸਕਦਾ ਹੈ। ਕੰਪਨੀ ਵੱਲੋਂ ਕੋਈ ਵੀ ਕੰਪਨਸੇਸ਼ਨ ਨਹੀਂ ਹੈ, ਇਹ ਤੁਹਾਡੀ ਆਪਣੀ ਮਰਜ਼ੀ ਹੈ ਕਿ ਆਪਣੀ ਆਈਡੀ ਨੂੰ ਅਪਗ੍ਰੇਡ ਕਰਨਾ। ਸੋ ਜੇ ਆਪਾਂ ਆਪਣੀ ਆਈਡੀ ਨੂੰ ਅਪਗ੍ਰੇਡ ਕਰਦੇ ਹਾਂ, ਸੋ ਸਾਨੂੰ ਇਹ ਬੈਨੀਫਿਟਸ ਵੀ ਮਿਲਦੇ ਆ। ਸੋ ਆਪਾਂ ਅੱਗੇ ਗੱਲ ਕਰਦੇ ਹਾਂ ਕਿ ਅਗਰ ਆਪਣੇ ਚਾਰ ਜੀ ਪੀ ਦੀ ਮੈਚਿੰਗ ਹੋ ਜਾਂਦੀ ਹੈ, ਯਾਨੀ O R G one 'ਚ ਚਾਰ ਜੀ ਪੀ ਤੇ O R G two 'ਚ ਚਾਰ ਜੀ ਪੀ, ਚਾਰ ਜੀ ਪੀ ਦੀ ਮੈਚਿੰਗ ਤੇ ਸਾਨੂੰ ਆਪਣਾ, ਅਗਰ ਸਾਡੀ ਆਈਡੀ ਇੱਕ ਜੀ ਪੀ ਤੇ ਲੱਗੀ ਹੋਈ ਹੈ ਤਾਂ ਸਾਨੂੰ ਚਾਰ ਜੀ ਪੀ ਦੀ ਮੈਚਿੰਗ ਇਨਕਮ ਅੱਠ ਸੌ ਰੁਪਏ ਆਏਗੀ। ਚਾਰ ਜੀ ਪੀ ਦੀ ਆਈਡੀ ਤੇ ਸਾਨੂੰ ਚਾਰ ਜੀ ਪੀ ਦੀ ਮੈਚਿੰਗ ਇਨਕਮ ਨੌ ਸੌ ਰੁਪਏ ਆਏਗੀ। ਜੇਕਰ ਸਾਡੀ ਆਈਡੀ ਬਾਰਾਂ ਜੀ ਪੀ ਤੇ ਲੱਗੀ ਹੋਈ ਹੈ ਤੇ ਚਾਰ ਜੀ ਪੀ ਦੀ ਮੈਚਿੰਗ ਇਨਕਮ ਤੇ ਸਾਨੂੰ ਜਿਹੜਾ ਹਜ਼ਾਰ ਰੁਪਇਆ ਆਏਗਾ। ਹੁਣ ਆਪਾਂ ਗੱਲ ਕਰਦੇ ਹਾਂ ਫਾਸਟ ਟਰੈਕ ਬੋਨਸ ਦੀ। ਜਦੋਂ ਆਪਾਂ ਆਪਣੀ ਆਈਡੀ ਨੂੰ ਐਕਟੀਵੇਟ ਕਰ ਲੈਂਦੇ ਹਾਂ, ਆਈਡੀ ਐਕਟੀਵੇਟ ਹੋਣ ਤੋਂ ਬਾਅਦ ਇੱਕ ਹਫ਼ਤੇ ਦੇ ਅੰਦਰ ਜੇਕਰ ਆਪਾਂ ਆਪਣੀ ਆਈਡੀ ਤੇ ਚਾਰ ਜੀ ਪੀ ਦੀ ਮੈਚਿੰਗ ਕਰ ਲਈਏ ਇਕੱਲਿਆਂ ਜਾਂ ਆਪਣੀ ਟੀਮ ਦੇ ਨਾਲ, ਤਾਂ ਆਪਾਂ ਨੂੰ ਜਿਹੜਾ ਫਾਸਟ ਟਰੈਕ ਬੋਨਸ ਪੰਦਰਾਂ ਸੌ ਰੁਪਇਆ ਮਿਲ ਜਾਂਦਾ। ਇਹ ਨਿਊ ਕਮਰ ਵਾਸਤੇ ਬਹੁਤ ਹੀ ਸਪੈਸ਼ਲ ਚੀਜ਼ ਹੈ ਇਹ ਫਾਸਟ ਟਰੈਕ ਬੋਨਸ। ਤੇ ਅੱਗੇ ਆਪਾਂ ਗੱਲ ਕਰਦੇ ਹਾਂ ਫੀਲਡ ਐਕਸਪੈਂਸ ਦੀ। ਜਦੋਂ ਆਪਾਂ ਆਪਣੀ ਆਈਡੀ ਤੇ ਵੀਹ ਜੀ ਪੀ ਦੀ ਮੈਚਿੰਗ ਕਰ ਲੈਂਦੇ ਹਾਂ ਟੀਮ ਦੇ ਨਾਲ ਕਿਸੇ ਵੀ ਹਫਤੇ, ਤਾਂ ਆਪਾਂ ਨੂੰ ਉਸ ਹਫਤੇ ਦਾ ਫੀਲਡ ਐਕਸਪੈਂਸ ਯਾਨੀ ਤਿੰਨ ਹਜ਼ਾਰ ਰੁਪਇਆ ਮਿਲ ਜਾਂਦਾ ਹੈ ਤੇ ਨਾਲ ਮੈਚਿੰਗ ਇਨਕਮ ਵੀ ਮਿਲ ਜਾਂਦੀ ਹੈ। ਫੋਰ ਐਗਜ਼ਾਮਪਲ, ਮਹੀਨੇ ਦੇ ਵਿੱਚ ਚਾਰ ਹਫਤੇ ਹੁੰਦੇ ਆ, ਅਗਰ ਤੁਸੀਂ ਚਾਰੋਂ ਹਫਤੇ ਵੀਹ ਵੀਹ ਜੀ ਪੀ ਦੀ ਮੈਚਿੰਗ ਕਰ ਲੈਂਦੇ ਹੋ ਆਪਣੀ ਟੀਮ ਦੇ ਨਾਲ, ਤਾਂ ਤੁਹਾਨੂੰ ਉਹਨਾਂ ਉਹਨਾਂ ਹਫਤਿਆਂ ਦੀ ਜਿਹੜੀ ਹੈ field expense plus matching income ਦੋਨੋਂ ਮਿਲਣਗੇ। ਹਾਂਜੀ, ਹੁਣ ਆਪਾਂ ਗੱਲ ਕਰਦੇ ਹਾਂ ਕੈਪਿੰਗ ਇਨਕਮ ਦੀ। ਕੈਪਿੰਗ ਇਨਕਮ ਬਾਰੇ ਗੱਲ ਕਰਨ ਤੋਂ ਪਹਿਲਾਂ ਮੈਂ ਤੁਹਾਡੇ ਨਾਲ ਇੱਕ ਛੋਟੀ ਜਿਹੀ ਜਾਣਕਾਰੀ ਸਾਂਝੀ ਕਰਨਾ ਚਾਹੁੰਦਾ। ਹੁੰਦਾ ਕੀ ਹੈ ਕਿ ਦੂਸਰੀ ਕੰਪਨੀ ਦੇ ਵਿੱਚ ਜਦੋਂ ਕੈਪਿੰਗ ਲੱਗ ਜਾਂਦੀ ਹੈ ਤਾਂ ਉਹਦੇ ਵਿੱਚ ਜਿਹੜਾ ਕੈਪਿੰਗ ਤੋਂ ਬਾਅਦ ਵਾਲਾ ਬਿਜ਼ਨਸ ਹੁੰਦਾ, ਕੈਪਿੰਗ ਲੱਗਣ ਤੋਂ ਬਾਅਦ ਉਹ ਤੁਹਾਡਾ ਡਿਸਟਰੋਏ ਹੋ ਜਾਂਦਾ ਅਦਰ ਕੰਪਨੀਜ਼ ਦੇ ਵਿੱਚ। ਬਟ ਦੋਸਤੋ, NeedFeed marketing private limited ਇੱਕ ਐਸੀ ਕੰਪਨੀ ਹੈ ਜੋ ਤੁਹਾਨੂੰ ਕੈਪਿੰਗ ਲੱਗਣ ਤੋਂ ਬਾਅਦ ਵੀ ਇਨਕਮ ਪ੍ਰੋਵਾਈਡ ਕਰਦੀ ਹੈ। ਜੇਕਰ ਤੁਹਾਡੀ ਆਈਡੀ ਤੇ ਕੈਪਿੰਗ ਲੱਗਣ ਤੋਂ ਬਾਅਦ ਜਿੰਨੇ ਵੀ ਐਕਸਟਰਾ ਜੀਬੀ ਫਲੈਸ਼ ਹੋਣਗੇ, ਤੁਹਾਨੂੰ ਪਰ ਜੀਬੀ ਤੇ ਜੋ ਹੈ ਪੰਜਾਹ ਰੁਪਇਆ ਮਿਲੇਗਾ। ਸੋ ਤੁਹਾਨੂੰ ਪੰਜਾਹ ਰੁਪਏ ਪਰ ਜੀਬੀ ਤੇ ਮਿਲਣਗੇ ਐਕਸਟਰਾ ਜੀਬੀ ਫਲੈਸ਼ ਹੋਣ ਤੋਂ ਬਾਅਦ ਕੈਪਿੰਗ ਤੇ।
ਅੱਗੇ ਆਪਾਂ ਗੱਲ ਕਰਦੇ ਹਾਂ ਰਿਟੇਲ ਆਰਡਰ ਬੈਨੀਫਿਟਸ ਦੀ, ਕਿ ਅਗਰ ਆਪਾਂ ਪੱਚੀ ਸੌ ਨਾਲ ਸ਼ੁਰੂਆਤ ਕਰਦੇ ਹਾਂ ਤਾਂ ਸਾਨੂੰ ਪੱਚੀ ਸੌ ਰੁਪਏ ਦੇ ਜੋ ਹੈ ਪ੍ਰੋਡਕਟਸ ਡਿਸਕਾਊਂਟ ਰੇਟ ਤੇ ਮਿਲਣਗੇ, ਕੋਈ ਵੀ ਪ੍ਰੋਡਕਟ ਫ੍ਰੀ ਨਹੀਂ ਮਿਲੇਗਾ। ਅਗਰ ਆਪਾਂ ਦਸ ਹਜ਼ਾਰ ਦੋ ਸੌ ਪੰਜਾਹ ਰੁਪਏ ਨਾਲ ਸ਼ੁਰੂਆਤ ਕਰਦੇ ਹਾਂ, ਸੋ ਸਾਨੂੰ ਜੋ ਹੈ ਦਸ ਹਜ਼ਾਰ ਦੋ ਸੌ ਪੰਜਾਹ ਰੁਪਏ ਦੇ ਪ੍ਰੋਡਕਟ ਡਿਸਕਾਊਂਟ ਰੇਟ ਤੇ ਮਿਲਦੇ ਹੈ ਤੇ ਇੱਕ ਪ੍ਰੋਡਕਟ ਜਿਹੜਾ ਫ੍ਰੀ ਮਿਲਦਾ। ਅਗਰ ਆਪਾਂ ਤੀਹ ਹਜ਼ਾਰ ਸੱਤ ਸੌ ਪੰਜਾਹ ਰੁਪਏ ਨਾਲ ਸ਼ੁਰੂਆਤ ਕਰਦੇ ਹਾਂ ਤਾਂ ਸਾਨੂੰ ਤੀਹ ਹਜ਼ਾਰ ਸੱਤ ਸੌ ਪੰਜਾਹ ਰੁਪਏ ਦੇ ਜੋ ਪ੍ਰੋਡਕਟਸ ਹੈ ਡਿਸਕਾਊਂਟ ਰੇਟ ਤੇ ਮਿਲਦੇ ਆ, ਪਲੱਸ ਚਾਰ ਪ੍ਰੋਡਕਟ ਉੱਪਰ ਫ੍ਰੀ ਮਿਲਦੇ ਆ। ਸੋ ਇਹਨਾਂ ਦੇ ਉੱਤੇ ਆਪਾਂ ਨੂੰ ਸ਼ਿਪਿੰਗ ਚਾਰਜ ਦੇਣਾ ਪੈਂਦਾ। ਹੁਣ ਗੱਲ ਕਰਦੇ ਹਾਂ ਆਪਾਂ ਰਿਟੇਲ ਪ੍ਰੋਫਿਟ ਦੀ। ਫੋਰ ਐਗਜ਼ਾਮਪਲ, ਕੋਈ ਇੱਕ ਪ੍ਰੋਡਕਟ ਐਮ ਆਰ ਪੀ ਤੇ ਪੈਂਤੀ ਸੌ ਰੁਪਏ ਦਾ ਬੈਠਦਾ ਹੈ ਤਾਂ ਉਹਦੀ ਕੁਆਂਟੀਟੀ ਬਾਰਾਂ ਨੇ, ਤਾਂ ਟੋਟਲ ਐਮ ਆਰ ਪੀ ਬਣੀ ਆਪਣੀ ਬਿਆਲੀ ਹਜ਼ਾਰ ਰੁਪਏ। ਤੇ ਡਿਸਟ੍ਰੀਬਿਊਟਰ ਪ੍ਰਾਈਸ, ਅਗਰ ਆਪਣੀ I D ਲੱਗੀ ਹੋਈ ਹੈ ਤਾਂ ਆਪਾਂ ਨੂੰ ਜਿਹੜਾ ਪ੍ਰੋਡਕਟ ਹੈ ਉਹ ਡੀ ਪੀ ਰੇਟ ਤੇ ਮਿਲਦਾ ਹੈ। ਸੋ ਉਹੀ ਪਰ ਪ੍ਰੋਡਕਟ ਆਪਾਂ ਨੂੰ ਜਿਹੜਾ ਪੱਚੀ ਸੌ ਦਾ ਬੈਠ ਜਾਂਦਾ ਹੈ ਔਰ ਬਾਰਾਂ ਦੇ ਹਿਸਾਬ ਨਾਲ ਆਪਾਂ ਦੇਖੀਏ ਤਾਂ ਆਪਣਾ ਜੋ ਹੈ ਡੀ ਪੀ ਰੇਟ ਟੋਟਲ ਤੀਹ ਹਜ਼ਾਰ ਰੁਪਏ ਬਣ ਜਾਂਦਾ। ਸੋ ਆਪਾਂ ਹੁਣ ਪਰ ਪ੍ਰੋਡਕਟ ਤੋਂ ਰਿਟੇਲ ਪ੍ਰੋਫਿਟ ਕਿੰਨਾ ਕੱਢ ਸਕਦੇ ਹਾਂ? ਸੋ ਪਰ ਪ੍ਰੋਡਕਟ ਤੇ ਆਪਾਂ ਨੂੰ ਜੋ ਰਿਟੇਲ ਮਾਰਜਨ ਜੋ ਆਪਣਾ ਨਿਕਲਦਾ ਉਹ ਹਜ਼ਾਰ ਰੁਪਏ ਨਿਕਲਦਾ ਹੈ ਔਰ ਬਾਰਾਂ ਦੇ ਹਿਸਾਬ ਨਾਲ ਦੇਖੀਏ ਤਾਂ ਆਪਣਾ ਟੋਟਲ ਰਿਟੇਲ ਪ੍ਰੋਫਿਟ ਬਾਰਾਂ ਹਜ਼ਾਰ ਰੁਪਏ ਹੋ ਜਾਂਦਾ। ਔਰ ਜੇਕਰ ਆਪਾਂ ਫ੍ਰੀ ਪ੍ਰੋਡਕਟ ਦੇਖੀਏ ਤਾਂ ਉਹਨਾਂ ਦੀ ਵਰਥ ਚੌਦਾਂ ਹਜ਼ਾਰ ਰੁਪਏ ਉੱਪਰ ਐਡ ਔਨ ਹੋ ਜਾਂਦੀ ਹੈ। ਸੋ ਜਿਹੜਾ ਟੋਟਲ ਪ੍ਰੋਫਿਟ ਆਪਣੇ ਕੋਲ ਆਉਂਦਾ ਉਹ ਛੱਬੀ ਹਜ਼ਾਰ ਰੁਪਏ ਆਉਂਦਾ। ਸੋ ਇਹ ਹੈ NeedFeed ਦੇ ਰਿਟੇਲ ਪ੍ਰੋਫਿਟ ਦੀ ਪਾਵਰ। ਹੁਣ ਆਪਾਂ ਗੱਲ ਕਰਦੇ ਹਾਂ organisation bonus carry forward system ਦੀ। ਹੁੰਦਾ ਕੀ ਹੈ ਕਿ ਕਈ ਵਾਰ ਸਾਡੇ ਜਿਹੜੇ ਹੈ ਲੈਫਟ ਐਂਡ ਰਾਈਟ ਸਾਈਡ ਦੇ ਵਿੱਚ ਜੀਪੀ ਇੱਕੋ ਜਿਹੇ ਨਹੀਂ ਰਹਿੰਦੇ। ਇੱਥੇ ਇੱਕ ਐਗਜ਼ਾਮਪਲ ਦੱਸੀ ਹੋਈ ਹੈ ਕਿ ਜਿਵੇਂ ਕਿ O R G one ਦੇ ਵਿੱਚ ਅੱਸੀ ਜੀ ਪੀ ਨੇ ਤੇ O R G two ਦੇ ਵਿੱਚ ਸੱਠ ਜੀ ਪੀ ਨੇ। ਸੋ ਜਿਹੜੀ ਮੈਚਿੰਗ ਹੈ ਉਹ ਆਪਾਂ ਨੂੰ ਸੱਠ ਜੀ ਪੀ ਦੀ ਤਾਂ ਮਿਲ ਜਾਣੀ ਹੈ, ਪਲੱਸ ਜਿਹੜਾ ਵੀਹ ਜੀ ਪੀ ਦਾ ਡਿਫਰੈਂਸ ਕ੍ਰੀਏਟ ਹੋ ਰਿਹਾ ਹੈ, ਤੇ ਕੰਪਨੀ ਕੀ ਕਰਦੀ, ਜਿਹੜੇ ਆਪਣਾ ਡਿਫਰੈਂਸ ਆ ਰਿਹਾ ਹੈ ਜੋ ਵੀਹ ਜੀ ਪੀ ਦਾ, ਅੱਗੇ ਉਹਨੂੰ ਕੈਰੀ ਫੋਰਵਰਡ ਕਰ ਦਿੰਦੀ ਹੈ। ਤਾਂ ਜਦੋਂ ਇਹਨਾਂ ਕੈਰੀ ਫੋਰਵਰਡ ਜੀਪੀਜ਼ ਦਾ ਬੈਸਟ ਮੈਚ ਨਿਕਲ ਕੇ ਆਉਂਦਾ, ਫੋਰ ਐਗਜ਼ਾਮਪਲ ਇੱਥੇ O R G one ਦੇ ਵਿੱਚ ਉੱਨੀ ਸੌ ਵੀਹ ਜੀ ਪੀ ਨੇ ਤੇ ਪਲੱਸ ਇਹਦੇ ਵਿੱਚ ਕੈਰੀ ਫੋਰਵਰਡ ਵਾਲੇ ਜੋੜ ਦਿੱਤੇ ਜਾਂਦੇ ਆ, ਤੇ ਇੱਥੇ ਜਿਹੜਾ ਟੋਟਲ ਦੋ ਹਜ਼ਾਰ ਜੀ ਪੀ ਨਿਕਲਦਾ, ਤੇ ਇੱਥੇ O R G two ਦੇ ਵਿੱਚ ਵੀ ਦੋ ਹਜ਼ਾਰ ਜੀ ਪੀ ਨੇ। ਸੋ ਜਦੋਂ ਇਹਨਾਂ ਦੀ ਮੈਚਿੰਗ ਹੁੰਦੀ ਹੈ ਤਾਂ ਸੋ ਐਟ the and ਸਾਨੂੰ ਕੈਰੀ ਫੋਰਵਰਡ ਹੋਏ ਜੀ ਪੀ ਦਾ ਵੀ ਪੇ ਆਊਟ ਮਿਲ ਜਾਂਦਾ। ਸੋ ਦੋਸਤੋ, ਇਹ NeedFeed marketing private limited ਦੀ ਇੱਕ ਬਹੁਤ ਵਧੀਆ ਐਡਵਾਂਟੇਜ ਹੈ, ਇੱਕ ਬਹੁਤ ਵਧੀਆ ਸਿਸਟਮ ਹੈ ਕਿ ਜਿਸ ਨਾਲ ਸਾਨੂੰ ਆਪਣੀ ਇਨਕਮ ਦਾ ਪੂਰਾ ਪੋਟੈਂਸ਼ੀਅਲ ਮਿਲਦਾ ਹੈ। ਹੁੰਦਾ ਕੀ ਹੈ ਕਿ ਦੂਸਰੀ ਕੰਪਨੀਜ਼ ਦੇ ਵਿੱਚ ਜਿਹੜੀ ਵੀ ਆਪਣੀ I D ਤੇ ਐਕਸਟਰਾ ਜੀ ਪੀ ਫਲੈਸ਼ ਹੁੰਦੇ ਆ, ਸੋ ਉਹ ਡਿਸਟਰੋਏ ਹੋ ਜਾਂਦੇ, ਬਟ NeedFeed ਸਾਨੂੰ ਸਾਡੇ ਐਕਸਟਰਾ ਜੀ ਪੀ ਦਾ ਵੀ ਪੇ ਆਊਟ ਦਿੰਦਾ ਹੈ, ਯਾਨੀ ਸਾਡੀ ਮਿਹਨਤ ਦਾ ਪੂਰਾ ਫਲ NeedFeed ਦੇ ਇਸ ਪਲੇਟਫਾਰਮ ਦੇ ਥਰੂ ਮਿਲਦਾ ਹੈ।
ਅੱਗੇ ਆਪਾਂ ਗੱਲ ਕਰਦੇ ਹਾਂ ਕੰਸਿਸਟੈਂਸੀ ਰਿਟੇਲ ਪ੍ਰੋਫਿਟ ਦੀ। ਜੇਕਰ ਆਪਾਂ ਲਗਾਤਾਰ ਹੀ ਖਰੀਦਦਾਰੀ ਕਰਦੇ ਹਾਂ ਤਾਂ ਸਾਨੂੰ ਉਹਦਾ ਵੀ ਬੈਨੀਫਿਟ ਹੈ। ਫੋਰ ਐਗਜ਼ਾਮਪਲ, ਜੇਕਰ ਆਪਾਂ ਇੱਕ ਜੀ ਪੀ ਦੀ ਖਰੀਦਦਾਰੀ ਲਗਾਤਾਰ ਤਿੰਨ ਮਹੀਨੇ ਤੱਕ ਕਰੀਏ ਤਾਂ ਸਾਨੂੰ ਚੌਥੇ ਮਹੀਨੇ ਇੱਕ ਪ੍ਰੋਡਕਟ ਫ੍ਰੀ ਮਿਲਦਾ ਹੈ। ਇੱਕ ਜੀ ਪੀ ਦੀ ਖਰੀਦਦਾਰੀ ਲਗਾਤਾਰ ਬਾਰਾਂ ਮਹੀਨੇ ਤੱਕ ਕਰਨ ਤੇ ਉਸ ਤੋਂ ਅਗਲੇ ਮਹੀਨੇ ਸਾਨੂੰ ਦੋ ਪ੍ਰੋਡਕਟ ਫ੍ਰੀ ਮਿਲਦੇ ਹੈ। ਦੋ ਜੀ ਪੀ ਦੀ ਖਰੀਦਦਾਰੀ ਲਗਾਤਾਰ ਤਿੰਨ ਮਹੀਨੇ ਤੱਕ ਕਰਨ ਤੇ ਤੇ ਸਾਨੂੰ ਚੌਥੇ ਮਹੀਨੇ ਜਿਹੜੇ ਦੋ ਪ੍ਰੋਡਕਟ ਫ੍ਰੀ ਮਿਲਣਗੇ। ਜੇਕਰ ਆਪਾਂ ਦੋ ਜੀ ਪੀ ਦੀ ਖਰੀਦਦਾਰੀ ਲਗਾਤਾਰ ਬਾਰਾਂ ਮਹੀਨੇ ਤੱਕ ਕਰਦੇ ਹਾਂ ਤਾਂ ਉਸ ਤੋਂ ਅਗਲੇ ਮਹੀਨੇ ਆਪਾਂ ਨੂੰ ਚਾਰ ਪ੍ਰੋਡਕਟ ਫ੍ਰੀ ਮਿਲਦੇ ਹੈ। ਸੋ ਅੱਗੇ ਆਪਾਂ ਗੱਲ ਕਰਦੇ ਹਾਂ ਲਾਈਫ ਟਾਈਮ ਰਿਵਾਰਡਸ ਦੀ। ਸੋ ਕੰਪਨੀ ਆਪਾਂ ਨੂੰ ਲਾਈਫ ਟਾਈਮ ਰਿਵਾਰਡਸ ਦੇ ਥਰੂ ਵੀ ਜਿਹੜੀ ਹੈ ਇਨਕਮ ਐਂਡ ਅਚੀਵਮੈਂਟਸ ਜਿਹੜੀ ਦਿੰਦੀ ਹੈ। ਆਪਾਂ ਗੱਲ ਕਰਦੇ ਹਾਂ, ਸਭ ਤੋਂ ਪਹਿਲਾ ਰੈਂਕ ਜੋ ਹੈ ਉਹ ਹੈਗਾ ਬ੍ਰੌਂਜ਼ ਰੈਂਕ, ਜੋ ਕਿ ਵੀਹ ਜੀ ਪੀ ਤੇ ਆਪਾਂ ਨੂੰ ਮਿਲ ਜਾਂਦਾ ਹੈ ਜਦੋਂ ਆਪਣੀ ਵੀਹ ਜੀ ਪੀ ਦੀ ਮੈਚਿੰਗ ਹੋ ਜਾਂਦੀ ਹੈ ਟੀਮ ਦੇ ਨਾਲ। ਸੋ ਬ੍ਰੌਂਜ਼ ਰੈਂਕ ਤੇ ਆਪਾਂ ਨੂੰ ਜੋ ਰਿਵਾਰਡ ਦੇ ਵਿੱਚ ਮਿਲਦਾ L T P one night two days ਦਾ, ਯਾਨੀ ਇੱਕ ਰਾਤ ਦੋ ਦਿਨਾਂ ਦਾ ਇਹ ਪ੍ਰੋਗਰਾਮ ਹੁੰਦਾ, ਲੀਡਰਸ਼ਿਪ ਡਿਵੈਲਪਮੈਂਟ ਪ੍ਰੋਗਰਾਮ ਕਹਿੰਦੇ ਆ, ਜਿਹਦੇ ਵਿੱਚ ਆਪਾਂ ਆਪਣੀ ਪਰਸਨਲ ਡਿਵੈਲਪਮੈਂਟ ਦੀ ਟ੍ਰੇਨਿੰਗ ਲੈਂਦੇ ਹਾਂ। ਤੇ ਅਗਲਾ ਰੈਂਕ ਸਿਲਵਰ ਹੈ। ਜਦੋਂ ਆਪਣੀ ਅੱਸੀ ਜੀ ਪੀ ਹੋ ਜਾਂਦੇ ਹੈ ਆਪਣੀ I D ਤੇ ਤਾਂ ਆਪਾਂ ਨੂੰ ਸਿਲਵਰ ਰੈਂਕ ਮਿਲ ਜਾਂਦਾ ਹੈ। ਦੋਸਤੋ, ਇੱਥੇ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਤੁਸੀਂ ਅੱਸੀ ਜੀ ਪੀ ਨਵੇਂ ਨਹੀਂ ਕਰੀ, ਵੀਹ ਜੀ ਪੀ ਤੁਹਾਡੇ ਪਹਿਲਾਂ ਹੋਏ ਵੇ ਸੀ, ਪਲੱਸ ਸੱਠ ਜੀ ਪੀ ਹੀ ਤੁਸੀਂ ਨਵੇਂ ਕੀਤੇ ਹੋਏ ਹੈ। ਇਹੀ NeedFeed ਦੀ ਖਾਸੀਅਤ ਹੈ ਕਿ NeedFeed ਦਾ ਪਲਾਨ ਅਕੂਮੂਲੇਟਿਵ ਪਲਾਨ ਹੈ, ਯਾਨੀ ਤੁਹਾਡਾ ਪਿਛਲਾ ਜੋ ਕੀਤਾ ਹੋਇਆ ਬਿਜ਼ਨਸ ਹੈ ਉਹ ਵੀ ਜੁੜਦਾ। ਸੋ ਸਿਲਵਰ ਰੈਂਕ ਜਦੋਂ ਮਿਲਦਾ ਤੁਹਾਨੂੰ ਅੱਸੀ ਜੀ ਪੀ ਤੇ, ਤਾਂ ਜਿਹੜਾ ਤੁਹਾਡਾ ਰਿਵਾਰਡ ਆ ਉਹ ਪਚੱਤਰ ਸੌ ਰੁਪਏ ਕੈਸ਼ ਹੈ। ਇਸੇ ਤਰੀਕੇ ਨਾਲ ਗੋਲਡ, ਜਿਹਦੇ ਵਿੱਚ ਆਪਣਾ ਇੱਕ ਸੌ ਸੱਠ ਜੀ ਪੀ ਤੇ ਜਿਹਦੇ ਵਿੱਚ ਤੁਸੀਂ ਅੱਸੀ ਜੀ ਪੀ ਨਵੇਂ ਕਰਦੇ ਹੋ, ਇੱਕ ਸੌ ਸੱਠ ਜੀ ਪੀ ਤੇ ਤੁਹਾਨੂੰ ਗੋਲਡ ਦਾ ਰੈਂਕ ਮਿਲ ਜਾਂਦਾ ਹੈ, ਜਿਸ ਦੇ ਵਿੱਚ ਗਿਆਰਾਂ ਹਜ਼ਾਰ ਰੁਪਏ ਕੈਸ਼ ਹੈ। ਇਸੇ ਤਰੀਕੇ ਨਾਲ ਆਪਾਂ ਅੱਗੇ ਵਧਦੇ ਜਾਈਏ ਤਾਂ ਕੰਪਨੀ ਦੇ ਟੋਟਲ ਤੇਰਾਂ ਰੈਂਕਸ ਨੇ। ਟੋਪ ਮੋਸਟ ਰੈਂਕ ਜੋ ਹੈ ਉਹ ਕੋਹੀਨੂਰ ਹੈ ਪੰਦਰਾਂ ਲੱਖ ਜੀ ਪੀ ਤੇ, ਜਿਸ ਦਾ ਜੋ ਰਿਵਾਰਡ ਹੈ ਦਸ ਕਰੋੜ ਰੁਪਏ ਕੈਸ਼ ਹੈ। ਸੋ ਦੋਸਤੋ, ਬਾਕੀ ਦੀ ਇਨਕਮਸ ਤਾਂ ਆਪਾਂ ਨੂੰ ਮਿਲਣਗੀਆਂ ਮਿਲਣਗੀਆਂ। ਸੋ ਦੋਸਤੋ, ਲਾਈਫ ਟਾਈਮ ਰਿਵਾਰਡ ਇੱਕ ਐਕਸਟਰਾ ਇਨਕਮ ਐਡ ਔਨ ਹੋ ਜਾਂਦੀ ਹੈ ਆਪਣੀ ਇਨਕਮ ਪਾਰਟ ਦੇ ਵਿੱਚ। ਸੋ ਟੋਟਲ ਉੱਨੀ ਕਰੋੜ ਦੇ ਅਵਾਰਡ ਐਂਡ ਰਿਵਾਰਡਸ ਨੇ ਲਾਈਫ ਟਾਈਮ ਰਿਵਾਰਡਸ ਦੇ ਵਿੱਚ। ਸੋ ਦੋਸਤੋ, ਦੇਰੀ ਨਾ ਕਰਦੇ ਹੋਏ ਆਪਣਾ ਪਹਿਲਾ ਆਰਡਰ ਹੁਣੇ ਲਗਾਓ, ਆਪਣੀ ਆਈਡੀ ਨੂੰ ਐਕਟੀਵੇਟ ਕਰੋ। NeedFeed ਦੇ ਵਿੱਚ ਵੀਕਲੀ ਕਲੋਜ਼ਿੰਗ ਜੋ ਹੈ ਉਹ ਸੋਮਵਾਰ ਨੂੰ ਹੁੰਦੀ ਹੈ, ਯਾਨੀ ਵੀਕ ਜਿਹੜਾ ਯਾਨੀ ਹਫਤਾ ਜਿਹੜਾ ਸਟਾਰਟ ਹੁੰਦਾ ਉਹ ਮੰਗਲਵਾਰ ਨੂੰ ਹੁੰਦਾ ਤੇ ਹਫਤੇ ਦੀ ਜਿਹੜੀ ਐਂਡਿੰਗ ਆ ਉਹ ਆਪਣਾ ਸੋਮਵਾਰ ਨੂੰ ਹੁੰਦੀ ਹੈ। ਤੇ ਜਿਹੜਾ ਆਪਣਾ ਪੇ ਆਊਟ ਹੁੰਦਾ ਆਪਾਂ ਨੂੰ ਵੀਰਵਾਰ ਨੂੰ ਮਿਲ ਜਾਂਦਾ। ਸੋ ਇਹ NeedFeed ਦਾ ਕਲੋਜ਼ਿੰਗ ਸਿਸਟਮ ਹੈ।
ਅੱਗੇ ਆਪਾਂ ਗੱਲ ਕਰਦੇ ਹਾਂ ਰੀਪਰਚੇਸ ਦੀ। ਜਦੋਂ ਆਪਾਂ ਆਪਣੀ I D ਤੇ ਰੀਪਰਚੇਸ ਕਰਦੇ ਹਾਂ, ਯਾਨੀ ਦੁਬਾਰਾ ਖਰੀਦਦਾਰੀ ਕਰਦੇ ਹਾਂ, ਸੋ ਉਸ 'ਤੇ ਆਪਾਂ ਨੂੰ ਜਿਹੜੇ ਜੀ ਪੀ ਨਹੀਂ ਮਿਲਦੇ, ਜੀ ਵੀ ਮਿਲਦੇ ਆ, ਜਿਸ ਨੂੰ ਗਰੋਥ ਵੋਲੀਅਮ ਕਹਿੰਦੇ ਆ। ਬਟ ਇੱਕ ਤੁਹਾਨੂੰ ਇੱਥੇ ਮੈਂ ਦੱਸ ਦੇਣਾ ਚਾਹੁੰਦਾ ਕਿ ਆਪਾਂ ਜੀ ਵੀ ਨੂੰ ਵੀ ਜੀ ਪੀ ਦੇ ਵਿੱਚ ਕਨਵਰਟ ਕਰ ਸਕਦੇ ਹਾਂ। ਸੋ ਇਸ ਨੂੰ ਕਿਵੇਂ ਕਰ ਸਕਦੇ ਹਾਂ? ਇਹਦਾ ਵੀ ਇੱਕ ਫਾਰਮੂਲਾ ਹੈ, ਰੀਪਰਚੇਸ ਕੈਲਕੂਲੇਸ਼ਨ ਫਾਰਮੂਲਾ, ਯਾਨੀ ਸੌ ਜੀ ਵੀ ਦਾ ਇੱਕ ਜੀ ਪੀ ਬਣਦਾ। ਫੋਰ ਐਗਜ਼ਾਮਪਲ, ਤੁਸੀਂ ਆਪਣੀ I D ਤੇ ਪੰਜ ਪ੍ਰੋਡਕਟਾਂ ਦੀ ਖਰੀਦਦਾਰੀ ਕਰਦੇ ਹੋ, ਇਸ ਦੇ ਵਿੱਚ ਕੀ ਆਪਣਾ ਡਿਫਰੈਂਟ ਡਿਫਰੈਂਟ ਪ੍ਰੋਡਕਟਸ ਦੇ ਡਿਫਰੈਂਟ ਡਿਫਰੈਂਟ ਜੀ ਪੀ ਮਿਲਦੇ ਨੇ, ਜਿਵੇਂ ਕਿ ਫੋਰ ਐਗਜ਼ਾਮਪਲ ਸੱਤਰ ਜੀ ਵੀ, ਦੂਸਰੇ ਪ੍ਰੋਡਕਟ ਤੇ ਇੱਕ ਸੌ ਵੀਹ ਜੀ ਵੀ, ਤੀਸਰੇ ਤੇ ਦੋ ਸੌ ਨੱਬੇ ਜੀ ਵੀ, ਚੌਥੇ ਤੇ ਦੋ ਸੌ ਵੀਹ ਜੀ ਵੀ ਐਂਡ ਪੰਜਵੇਂ ਤੇ ਸੌ ਜੀ ਵੀ। ਤਾਂ ਆਪਣੇ ਜਿਹੜੇ ਟੋਟਲ ਜੀ ਵੀ ਬਣੇ ਉਹ ਅੱਠ ਸੌ ਜੀ ਵੀ ਬਣੇ। ਸੋ ਅੱਠ ਸੌ ਭਾਗ ਸੌ ਕਰਕੇ ਜੋ ਆਪਣੇ ਕੋਲ ਫਾਈਨਲ ਆਨਸਰ ਆਉਂਦਾ ਉਹ ਅੱਠ ਜੀ ਪੀ ਆਉਂਦਾ। ਸੋ ਆਪਾਂ ਜਿਹੜੇ ਜੀ ਵੀ ਨੂੰ ਵੀ ਜੀ ਪੀ ਦੇ ਵਿੱਚ ਕਨਵਰਟ ਕਰ ਸਕਦੇ ਹਾਂ ਐਟ ਰੀਪਰਚੇਸ।
ਦੋਸਤੋ, ਇਹ ਸੀ NeedFeed marketing private limited ਦਾ ਬਿਜ਼ਨਸ ਪਲਾਨ। ਆਸ਼ਾ ਕਰਦਾ ਕਿ ਤੁਹਾਨੂੰ ਸਮਝ ਆਇਆ ਹੋਵੇਗਾ। ਅਗਰ ਫਿਰ ਵੀ ਕਿਸੇ ਤਰੀਕੇ ਦਾ ਡਾਊਟ ਹੋਵੇ ਤਾਂ ਤੁਸੀਂ ਵੀਡੀਓ ਥੱਲੇ ਕਮੈਂਟ ਕਰ ਸਕਦੇ ਹੋ ਜਾਂ ਸਕਰੀਨ ਤੇ ਆ ਰਹੇ ਨੰਬਰ ਤੇ ਤੁਸੀਂ ਸੰਪਰਕ ਕਰਕੇ ਜ਼ਿਆਦਾ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। ਸੋ ਦੋਸਤੋ, ਜ਼ਿਆਦਾ ਦੇਰੀ ਨਾ ਕਰੋ, Need Feed ਦਾ ਹਿੱਸਾ ਬਣੋ ਤੇ ਹੁਣੇ ਕਾਲ ਕਰਕੇ ਤੁਸੀਂ ਆਪਣੀ ਜੁਆਇਨਿੰਗ ਕਰੋ ਤੇ ਅੱਗੇ ਦੀ ਜਾਣਕਾਰੀ ਪ੍ਰਾਪਤ ਕਰੋ। ਸੋ ਦੋਸਤੋ, ਨਾਲ ਦੀ ਨਾਲ ਸਾਡੇ YouTube channel Need Feed with Deep Singh ਨੂੰ ਸਬਸਕ੍ਰਾਈਬ ਕਰੋ, Instagram page and Facebook page ਨੂੰ ਵੀ, ਕਿਉਂਕਿ ਇੱਥੇ ਤੁਹਾਨੂੰ ਸਿਹਤ ਰਿਲੇਟਡ ਤੇ ਬਿਜ਼ਨਸ ਰਿਲੇਟਡ ਵਧੀਆ ਤੋਂ ਵਧੀਆ ਜਾਣਕਾਰੀਆਂ ਮਿਲਦੀਆਂ ਰਹਿਣਗੀਆਂ। ਸੋ thank you ਦੋਸਤੋ, ਸਾਈਨਿੰਗ ਆਫ ਮਨਜੋਤ ਸਿੰਘ।